ਸੂਰਮਾ ਪੁੱਤ ਅੱਜ ਚਲੇ ਗਿਆ ਓਏ, ਓਏ ਮੇਰਾ ਸੂਰਮਾ ਪੁੱਤ ਅੱਜ ਚਲੇ ਗਿਆ।
ਤੇਰੇ ਵਾਸਤੇ ਮੈਂ ਕੱਟਣ ਦੀ ਸ਼ਕਤੀ ਰੱਖਦਾ। ਬੱਚਿਆਂ ਦੇ ਦਇਆ ਕਰਦੇ ਪ੍ਰਭੂ। ਜਦੀ ਕੋਈ ਮੁਸੀਬਤ ਆਉਂਦੀ ਪ੍ਰਭੂ, ਤੂੰ ਮੇਰੇ ਅੱਗੇ ਢਾਲ ਬਣ ਕੇ ਖਲੋ ਜਾਂਦਾ। ਤੂੰ ਮੇਰੀ ਢਾਲ, ਤੂੰ ਮੇਰਾ ਬਲ ਹੈ ਪ੍ਰਭੂ, ਤੂੰ ਮੇਰੀ ਸ਼ਕਤੀ ਹੈ ਪ੍ਰਭੂ। ਤੂੰ ਆਈ ਹੋਈ ਮੁਸੀਬਤ ਨੂੰ ਟਾਲ ਦੇਣ ਵਾਲਾ ਪਰਮੇਸ਼ਰ, ਤੂੰ ਆਈ ਹੋਈ ਪਰੇਸ਼ਾਨੀ ਨੂੰ ਖਤਮ ਕਰਨ ਵਾਲਾ ਪਰਮੇਸ਼ਰ। ਪ੍ਰਭੂ ਜੀ, ਤੂੰ ਦਇਆ ਕਰ, ਤੂੰ ਦਇਆ ਕਰ।
ਅਮਾਨਤ ਮਸੀਹ ਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਸਰ?
ਕੱਕਾ ਗੰਡਿਆਲਾ, ਤਰਨਤਾਰਨ ਦੇ ਨਜ਼ਦੀਕ ਜੀ।
ਸਰ, ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈਗੀ ਆ, ਕੀ ਕਹਿਣਾ ਚਾਹੁੰਦੇ ਸਰ? ਕੀ ਮਾਮਲਾ ਕੀ ਹੈ ਜੀ? ਘਟਨਾਕ੍ਰਮ ਕਿਵੇਂ ਹੋਇਆ ਜੀ?
ਮੇਰੀ ਬੇਟੀ ਦੀ ਸ਼ਗਨ ਸੀ ਜੀ ਤੇ ਇਹ ਆ ਰਹੇ ਸੀ ਸ਼ਗਨ ਤੇ ਹੀ ਲਾਉਣ ਜਾ ਰਹੇ ਹਾਂ ਸਾਰਾ ਪਰਿਵਾਰ, ਤੇ ਜੋ ਸੰਦੀਪ ਮਸੀਹ ਮੇਰਾ ਬੇਟਾ ਸੀ,
ਹਾਂਜੀ,
ਜੋ BSF ਵਿੱਚ ਨੌਕਰੀ ਕਰਦਾ ਸੀ, ਤੇ ਔਰ ਅਰਸ਼ਦੀਪ ਜਿਹੜਾ ਉਹ ਵੀ ਮੇਰਾ ਭਤੀਜਾ ਸੀ, ਮੇਰੇ ਭਰਾ ਦਾ ਲੜਕਾ ਸੀ ਜੀ। ਤੇ ਪਤਾ ਧੁੰਦ ਦੇ ਕਾਰਨ ਉਹ ਡਿਵਾਈਡਰ 'ਤੇ ਵੱਜਣ ਕਾਰਨ ਉਹ ਗੱਡੀ ਜਿਹੜੀ ਆ ਉਹ ਜ਼ਿਆਦਾ ਉਲਟ ਗਈ, ਸੰਭਲੀ ਨਹੀਂ ਗਈ ਜੀ। ਤੇ ਇਸ ਕਾਰਨ ਇੱਕ ਮੇਰੀ ਦੋਹਤੀ ਲੱਗਦੀ ਆ, ਇੱਕ ਮੇਰਾ ਬੇਟਾ, ਇੱਕ ਮੇਰਾ ਭਰਾ ਦਾ ਮੁੰਡਾ, ਤੇ ਉਹ ਇਹਨਾਂ ਤਿੰਨਾਂ ਦੀ ਡੈਥ ਹੋ ਚੁੱਕੀ ਆ। ਔਰ ਮੇਰੀ ਜੋ ਬੇਟੀ ਆ ਸਲੋਮੀ ਚੀਦਾ, ਉਹਦੀ ਲੱਤ ਤੇ ਸੱਟ ਲੱਗੀ ਆ ਔਰ ਡਾਕਟਰ ਰਾਡ ਬਾਰੇ ਦੱਸ ਰਹੇ ਨੇ। ਤੇ ਔਰ ਜਿਹੜੀ ਮੋਨਿਕਾ ਹੈ ਉਹ ਮੇਰੀ ਭਣੇਵੀਂ ਆ ਜੀ, ਔਰ ਉਸ ਵੀ ਨੂੰ ਕਾਫੀ ਸੱਟ ਸੀਰੀਅਸ ਆ। ਤੇ ਇਹ ਧੁੰਦ ਦਾ ਕਾਰਨ ਕਿ ਵਾਕਿਆ ਹੋਇਆ ਤੇ ਸਾਡੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਜੋ ਅਸੀਂ ਕਿਸੇ ਨੂੰ ਉਜਾਗਰ ਨਹੀਂ ਕਰ ਸਕਦੇ।
ਐਕਸੀਡੈਂਟ ਹੋਇਆ ਜੀ ਇੱਥੇ ਮੱਲੀਆਂ ਵਾਲੇ ਟੋਲ ਕੋਈ ਮੱਲੀਆਂ ਪੈਂਦਾ ਜੀ। ਹਾਂਜੀ, ਤਰਨ ਤਾਰਨ ਤੋਂ ਅਸੀਂ ਆ ਰਹੇ, ਧੁੰਦ ਦੇ ਕਾਰਨ ਹੋਇਆ ਜੀ। ਬਾਕੀ ਕੁਝ ਟੋਲ ਦੇ ਅੱਗੇ ਜੋ ਪਲਾਸਟਿਕ ਦੇ ਜਿਸ ਤਰ੍ਹਾਂ ਬਾਕਸ ਲੱਗੇ ਹੁੰਦੇ ਬਹੁਤ, ਉਹਨਾਂ ਕਰਕੇ ਵੀ ਗੱਡੀ ਲੱਗਦੀ ਤੇ ਬਹੁਤ ਬਚਾਅ ਹੋ ਜਾਂਦਾ। ਇਹ ਕੁਝ ਨਾ ਕੁਝ ਇਹਨਾਂ ਨੂੰ ਕੀ ਕਰਨਾ ਚਾਹੀਦਾ ਸੁਧਾਰ। ਟੈਕਸ ਦੇ ਰਿਹਾ, ਸਾਰਾ ਕੁਝ ਦੇ ਰਿਹਾ ਜੀ। ਤੇ ਬਾਕੀ ਚਲੋ ਕੁਝ ਧੁੰਦ ਕਾਰਨ ਹੋ ਸਕਦਾ, ਬਾਕੀ ਕੁਝ ਨਾ ਕੁਝ ਸੇਫਟੀ ਵੀ ਲੱਗੀ ਹੁੰਦੀ ਤੇ ਤਾਂ ਵੀ ਬਚਾਅ ਹੁੰਦਾ।
ਇਹ ਅੱਜ ਮਾਰਨਿੰਗ ਇੱਕ ਸਵਿਫਟ ਡਿਜ਼ਾਇਰ ਗੱਡੀ ਸੀ PB 46 AE 8479। ਇਹ ਆਪਣੀ ਸਿਸਟਰ ਦਾ ਇੰਗੇਜਮੈਂਟ ਕਰਨ ਵਾਸਤੇ ਸਰਸੇ ਨੂੰ ਜਾ ਰਹੇ ਸੀਗੇ ਤੇ ਥੋੜ੍ਹੀ ਗੱਡੀ ਸਪੀਡ ਲਈ ਸੀ ਤੇ ਜਿਹੜਾ ਡਿਵਾਈਡਰ ਹੁੰਦਾ ਟੂਲ ਪਲਾਜ਼ੇ ਨੇੜੇ, ਉਹਦੇ ਨਾਲ ਟਕਰਾਉਣ ਕਰਕੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਜਿਹਦੇ ਵਿੱਚ ਮੌਕੇ 'ਤੇ ਹੀ ਇੱਕ ਬੰਦੇ ਦੀ ਜਿਹੜੀ ਡੈਥ ਹੋ ਗਈ ਸੀ, ਸੰਦੀਪ ਮਸੀਹ ਦੀ। ਉਸ ਤੋਂ ਬਾਅਦ ਬਾਕੀ ਜਿਹੜੇ 2-3 ਬੰਦੇ ਸੀ ਉਹ ਏਮਜ ਹਸਪਤਾਲ ਬਠਿੰਡੇ ਦਾ ਰੈਫਰ ਕਰਤੇ ਸੀਗੇ, ਜਿੱਥੇ ਜਾ ਕੇ 2 ਬੰਦਿਆਂ ਦੀ ਉੱਥੇ ਵੀ ਡੈਥ ਹੋ ਗਈ ਆ ਤੇ ਇੱਕ ਬੰਦਾ CH Barnala ਦਾਖਲ ਆ ਤੇ ਇੱਕ ਏਮਜ ਬਠਿੰਡੇ ਦਾਖਲ ਹੈ। ਤੇ ਉਸ ਤੋਂ ਬਾਅਦ ਨਾਲ ਹੀ ਇੱਕ ਸਕਾਰਪੀਓ ਗੱਡੀ ਆ ਰਹੀ ਸੀ ਪਿੱਛੇ, ਉਹ ਵੀ ਡਿਵਾਈਡਰ ਨਾਲ ਟਕਰਾ ਗਈ ਤੇ ਉਹਦੇ 'ਚ ਵੀ ਕਾਫੀ ਗੱਡੀ ਦਾ ਨੁਕਸਾਨ ਹੋਇਆ, ਪਰੰਤੂ ਉਹ ਜਿਹੜੇ ਬੰਦੇ ਆ ਬਾਲ-ਬਾਲ ਬਚ ਗਏ ਆ। ਤੇ ਪਰਿਵਾਰ ਦੇ ਜਿਹੜੇ ਮੈਂਬਰ ਆ ਉਹ ਆ ਚੁੱਕੇ ਆ, ਅਸੀਂ ਉਹਨਾਂ ਦੇ ਬਿਆਨ ਲਿਖ ਕੇ ਜੈਸੀ ਵੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਕੋਈ ਧੁੰਦ ਦਾ ਵੀ ਕਾਰਨ ਹੈਗਾ ਸਰ ਇਸ ਕੰਮ?
ਹਾਂ, ਇਹ ਹਾਦਸਾ ਧੁੰਦ ਕਾਰਨ ਹੀ ਵਾਪਰਿਆ। ਧੁੰਦ ਜ਼ਿਆਦਾ ਹੋਣ ਕਰਕੇ ਸੁਬਾਹ ਗੱਡੀ ਉਹਨਾਂ ਤੋਂ ਸਪੀਡ ਲਈ ਸੀ, ਕੰਟਰੋਲ ਨਹੀਂ ਹੋਈ, ਜੋ ਡਿਵਾਈਡਰ ਨਾਲ ਟਕਰਾ ਗਈ।
ਸਰ, ਇਹਨਾਂ ਮ੍ਰਿਤਕਾਂ ਦੇ ਵਿੱਚ ਕੋਈ ਫੌਜ ਦਾ ਅਧਿਕਾਰੀ ਮੁਲਾਜ਼ਮ ਵੀ ਹੈਗਾ ਕੋਈ?
ਇਹਦੇ 'ਚ ਇੱਕ ਮੁੰਡਾ ਦੱਸਦੇ ਆ ਸੰਦੀਪ ਮਸੀਹ, ਜਿਹੜਾ BSF ਦੇ ਵਿੱਚ ਹੈ, ਇਹ ਜੋ ਡਰਾਈਵ ਕਰ ਰਿਹਾ ਸੀ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਇਹ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਜਾ ਰਹੇ ਆ, ਜੈਸੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ। ਪਰਿਵਾਰਕ ਦੇ ਮੈਂਬਰਾਂ ਦੇ ਬਿਆਨਾਂ ਅਨੁਸਾਰ ਜੋ ਵੀ ਕਾਰਵਾਈ ਹੋਊਗੀ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਮੈਸੇਜ ਕੀ ਹੈਗਾ ਯਾਨੀ ਕਿ ਜਿਹੜੇ ਹੈਗਾ?
ਮੈਸੇਜ ਤਾਂ ਇਹੀ ਆ, ਉੱਥੇ ਵੈਸੇ ਮੈਂ ਜਾ ਕੇ ਆਇਆ ਮੌਕੇ ਤੇ, ਰਿਫਲੈਕਟਰ ਵਗੈਰਾ ਲੱਗੇ ਹੋਏ ਸੀਗੇ, ਦੁਬਾਰੇ ਵੀ ਕਹਿ ਕੇ ਆਇਆ ਹੋਰ ਲਗਾਓ। ਤੇ ਧੁੰਦ ਦਾ ਕਾਰਨ ਆ, ਲੋਕਾਂ ਨੂੰ ਇਹੀ ਸੰਦੇਸ਼ ਆ ਵੀ ਤੁਸੀਂ ਆਪਣੀ ਗੱਡੀ ਆ ਜਿਹੜੀ ਧਿਆਨ ਨਾਲ ਚਲਾਓ ਤੇ ਹੌਲੀ ਚਲਾਓ ਤੇ ਰੂਲਾਂ ਦੀ ਪਾਲਣਾ।